ਪੁਲਿਸ ਨੇ ਅਰੈਸਟ ਕੀਤਾ, ਇਹਦਾ ਜਵਾਬ ਸਿਰਫ ਪੁਲਿਸ ਦੇ ਸਕਦੀ ਹੈ, ਲੇਕਿਨ ਕੋਰਟ ਨੇ ਮੈਨੂੰ ਬੇਲ ਤੇ ਰਿਲੀਜ਼ ਕਰਤਾ ਹੈ।
ਜੀ।
ਤੇ ਜਿਹੜਾ ਇਹਦਾ ਜਵਾਬ ਹੈ ਪੁਲਿਸ ਹੀ ਦੇ ਸਕਦੀ ਹੈ, ਉਹਨਾਂ ਨੇ ਕਿਉਂ ਅਰੈਸਟ ਕੀਤਾ, ਕਿਸ ਗਰਾਊਂਡ ਤੇ ਅਰੈਸਟ ਕੀਤਾ ਤੇ ਕਿਹੜੀ ਐਸੀ ਮੈਂ ਲਾਅ ਬ੍ਰੇਕ ਕੀਤਾ ਸੀਗਾ ਜਿਹਦੇ ਕਰਕੇ ਮੈਨੂੰ ਅਰੈਸਟ ਕੀਤਾ ਗਿਆ।
ਪਾਸਟਰ ਅੰਕੁਰ ਨਰੂਲਾ ਦੇ ਖਿਲਾਫ ਝੂਠੇ ਇਲਜ਼ਾਮ ਤੇ ਧਰਨਾ ਲਗਾਉਣ ਵਾਲੇ Tejasvi Minhas ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਤਾਂ ਭੜਕਾਊ ਭਾਸ਼ਣ ਤੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਤਹਿਤ ਮਾਮਲਾ ਦਰਜ ਹੋਇਆ ਹੈ। ਦੱਸ ਦਈਏ ਕਿ ਪੰਜਾਬ ਬਚਾਓ ਮੋਰਚਾ ਦੇ ਸੰਚਾਲਕ Tejasvi Minhas ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਤਾਂ ਬੀਤੇ ਦਿਨੀ ਤੇਜਸਵੀ ਨੇ ਧਰਮ ਪਰਿਵਰਤਨ ਨੂੰ ਲੈ ਕੇ ਇੱਕ ਮੋਰਚਾ ਖੋਲ੍ਹਿਆ ਸੀ, ਈਡੀ ਦਫ਼ਤਰ ਦੇ ਬਾਹਰ ਇਲੀਗਲ ਫੰਡਿੰਗ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਸੀ ਤੇ ਪੰਜਾਬ ਦੇ ਚਰਚਿਤ ਪਾਸਟਰ ਤੇ ਕ੍ਰਿਸਚਨ ਸਮਾਜ ਦੇ ਲੋਕਾਂ ਦੇ ਖਿਲਾਫ ਆਪੱਤੀਜਨਕ ਬਿਆਨ ਵੀ ਦਿੱਤਾ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਭੜਕਾਊ ਭਾਸ਼ਣ ਤੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਇਹ ਮਾਮਲਾ ਦਰਜ ਕਰ ਲਿਆ ਗਿਆ ਤੇ ਗ੍ਰਿਫਤਾਰੀ ਕੀਤੀ ਗਈ ਹੈ।
ਜਿਹੜਾ ਸਵਾਲ ਹੈ ਤੁਹਾਨੂੰ ਪ੍ਰਸ਼ਾਸਨ ਤੋਂ ਪੁੱਛਣਾ ਚਾਹੀਦਾ। ਪੁਲਿਸ ਨੇ ਅਰੈਸਟ ਕੀਤਾ, ਇਹਦਾ ਜਵਾਬ ਸਿਰਫ ਪੁਲਿਸ ਦੇ ਸਕਦੀ ਹੈ, ਲੇਕਿਨ ਕੋਰਟ ਨੇ ਮੈਨੂੰ ਬੇਲ ਤੇ ਰਿਲੀਜ਼ ਕਰਤਾ ਹੈ।
ਜੀ।
ਤੇ ਜਿਹੜਾ ਇਹਦਾ ਜਵਾਬ ਹੈ ਪੁਲਿਸ ਹੀ ਦੇ ਸਕਦੀ ਹੈ, ਉਹਨਾਂ ਨੇ ਕਿਉਂ ਅਰੈਸਟ ਕੀਤਾ, ਕਿਸ ਗਰਾਊਂਡ ਤੇ ਅਰੈਸਟ ਕੀਤਾ ਤੇ ਕਿਹੜੀ ਐਸੀ ਮੈਂ ਲਾਅ ਬ੍ਰੇਕ ਕੀਤਾ ਸੀਗਾ ਜਿਹਦੇ ਕਰਕੇ ਮੈਨੂੰ ਅਰੈਸਟ ਕੀਤਾ ਗਿਆ।
ਪੁਲਿਸ ਦੇ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਕੋਈ ਵੀ ਸਾਹਮਣੇ ਨਹੀਂ ਆ ਰਿਹਾ। ਅੰਦਰ ਕੀ ਬਹਿਸਬਾਜ਼ੀ ਹੋਈ ਤੁਹਾਡੀ, ਥੋੜਾ ਦੱਸ ਸਕੋਗੇ?
ਭਾਜੀ ਦੇਖੋ, It is all sub judice, ਉਹਦੀ ਆਪਾਂ ਕੋਈ ਵੀ ਉਸ 'ਤੇ ਮੈਂ ਕਮੈਂਟ ਨਹੀਂ ਦੇਣਾ ਚਾਹੂੰਗਾ। It is not lawful ਉਸ 'ਤੇ ਕੋਈ ਕਮੈਂਟ ਦੇਣਾ, ਲੇਕਿਨ ਪੁਲਿਸ ਪ੍ਰਸ਼ਾਸਨ ਨੂੰ ਤੁਹਾਨੂੰ ਜ਼ਰੂਰ ਪੁੱਛਣਾ ਚਾਹੀਦਾ ਕਿ ਕਿਉਂ ਮੈਨੂੰ ਅਰੈਸਟ ਕੀਤਾ ਗਿਆ ਤੇ ਕਿਉਂ ਮੈਨੂੰ ਕੋਰਟ ਤੋਂ ਬੇਲ ਮਿਲੀ ਹੈ।
ਜੀ, ਠੀਕ।
ਸੂਰਜ ਗਿੱਲ ਗਲੋਬਲ ਐਕਸ਼ਨ ਕਮੇਟੀ ਤੋਂ ਮੈਂ ਜ਼ਿਲ੍ਹਾ ਪ੍ਰਧਾਨ ਹਾਂ, ਠੀਕ ਹੈ ਜੀ। ਤੇ ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਅਰੈਸਟ ਕੀਤਾ ਆ, ਠੀਕ ਹੈ ਜੀ। ਬਾਕੀ ਕਾਨੂੰਨੀ ਕਾਰਵਾਈ ਜਿਹੜੇ ਉਹਨਾਂ ਖਿਲਾਫ ਕੀਤੀ ਜਾਊਗੀ, ਸੋ ਇਹ ਅੱਗੇ ਚੱਲੂਗਾ।
ਕੀ ਉੱਪਰ ਹੋਇਆ, ਕੀ ਬਹਿਸ ਹੋਈ ਹੈ, ਕੀ ਹੋਇਆ, ਕੀ ਫੈਸਲਾ ਕੀ ਲਿੱਤਾ ਗਿਆ?
ਦੇਖੋ ਮੈਂ
ਵਕੀਲਾਂ ਦੇ ਵਿੱਚ ਆਪਸ 'ਚ ਕੀ ਗੱਲਬਾਤ ਹੋਈ ਹੈ?
ਦੇਖੋ, ਮੈਂ ਤੇ ਬਾਹਰ ਬੈਠਾ ਸੀ ਕਿਉਂਕਿ ਅੰਦਰ ਅਲਾਊਡ ਨਹੀਂ ਸੀ, ਠੀਕ ਹੈ ਜੀ। ਉਹਨਾਂ ਦੇ ਪਰਸਨਲ ਗੱਲਬਾਤ ਹੋਈ ਹੈ, ਠੀਕ ਹੈ। ਜਿਹੜਾ ਹੁਣ ਟੈਂਪਰੇਰੀ ਪਤਾ ਲੱਗਾ ਕਿ ਉਹਨੂੰ ਰਿਲੀਜ਼ ਕਰ ਦਿੱਤਾ ਗਿਆ ਹੈ। ਕੁਛ ਵਿੱਚ ਕਮੀਆਂ ਸੀ FIR ਦੇ ਵਿੱਚ, ਤੇ ਬਾਕੀ ਦੇਖੋ ਕਿ ਕੀ ਬਣਦਾ ਹੈ।
हिरासत में लिया गया था, क्या चीज़ है?
हाँ, इनके ऊपर FIR 27th को करी थी इन्होंने, 26 को, तो आज सुबह इनकी अरेस्ट डाली थी, तो इनको पेश करा था आज कोर्ट में।
जी।
कोर्ट में आर्गूमेंट्स हुई, पुलिस ने रिमांड मांगा था, judicial remand, but court after hearing the arguments released him.
ਕੀ ਕਮੀਆਂ ਕੀ ਪਾਈਆਂ ਗਈਆਂ ਸੀ FIR ਦੇ ਵਿੱਚ?
ਨਹੀਂ, FIR 'ਚ ਤਾਂ ਬਹੁਤ ਕਮੀ ਸੀ, ਜੁਡੀਸ਼ੀਅਲ ਮੈਟਰ ਹੈ ਜੀ, ਬਹੁਤਾ ਡਿਸਕਸ ਨਹੀਂ ਕਰ ਪਾਵਾਂਗੇ ਕਿਉਂਕਿ ਮੈਟਰ ਕੋਰਟ 'ਚ ਸਬ ਜੁਡਿਸ ਹੈ। ਫਿਲਹਾਲ ਕੋਰਟ ਨੇ ਇਹਨਾਂ ਨੂੰ ਬੇਲ ਦੇ ਕੇ ਰਿਲੀਜ਼ ਕਰਤਾ।
ਅੱਛਾ, ਐਲੀਗੇਸ਼ਨ ਕਿਹੜੇ ਕਿਹੜੇ ਲਗਾਏ ਸੀਗੇ?
ਐਲੀਗੇਸ਼ਨ ਲਾਏ ਸੀ ਜੀ ਵੀ ਇਹਨਾਂ ਨੇ ਧਾਰਮਿਕ ਭਾਵਨਾਵਾਂ ਹਰਟ ਕਰਨ ਲਈ ਸਪੀਚ ਦਿੱਤੀ ਜੀ ਤੇ ਇਹਨਾਂ ਨੇ ਪੁਤਲਾ ਸਾੜਿਆ ਜੀ ਤੇ ਉਹਦੀ FIR ਕੀਤੀ ਸੀ। ਬਾਕੀ ਮੈਂ ਹਜੇ ਡਿਟੇਲ ਨਹੀਂ ਦੱਸ ਪਾਊਂਗਾ ਕਿਉਂਕਿ ਮੈਟਰ ਸਬ ਜੁਡਿਸ ਹੈ ਕੋਰਟ 'ਚ।
ਪੁਤਲਾ ਸਾੜਨਾ ਤਾਂ ਇਹ ਜਿਹੜਾ ਸੰਵਿਧਾਨਿਕ ਹੱਕ ਹੈ ਜੀ, ਇਹਦੇ 'ਚ ਇਹਨੂੰ ਮਤਲਬ FIR ਦਰਜ ਕਰਨਾ, ਇਹਨੂੰ ਕਿੱਦਾਂ ਦੇਖਦੇ?
ਇਹ ਤੇ ਹਰ ਕੋਈ ਕਰਦਾ।
ਦੇਖੋ, ਕੋਰਟ ਨੇ ਸਾਰੀਆਂ ਬਹਿਸ ਕੰਸੀਡਰ ਕਰਕੇ ਹੀ ਫਿਰ ਇਹਨੂੰ ਰਿਲੀਜ਼ ਕੀਤਾ। ਜੇ ਕੋਈ ਐਸੀ ਗੱਲ ਹੁੰਦੀ ਫਿਰ ਕੋਰਟ ਕਾਹਨੂੰ ਰਿਲੀਜ਼ ਕਰਦੀ।
ਜੀ।